ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ, ਬੈਗ ਪਰਸ ਵੀ ਵਧੀਆ ਵਾਲਾ ਸੀ ਉਹਦਾ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ ਹੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਤੇ ਚਾਰ ਹਜ਼ਾਰ ਰੁਪਇਆ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ, ਉਨੇ ਹੀ ਸੀ। ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ।
ਹੂੰ।
ਹਾਂਜੀ, ਮੈਂ ਇਕੱਲੀ ਸੀਗੀ। ਕਾਫੀ ਜਣੇ ਉਹਨਾਂ ਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਏ।
ਵਿਜੇ ਕੁਮਾਰ ਆ ਮੇਰਾ ਨਾਂ, ਏਐਸਆਈ ਆ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨੈਬ ਕੋਰਟ ਕਚਹਿਰੀਆਂ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਹੀ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲੋਂ, ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਉਹ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ ਸਾਢੇ ਕੁ ਚਾਰ ਹਜ਼ਾਰ ਰੁਪਈਆ, ਹੋਰ ਕੀ ਸੀ ਉਹਦੇ 'ਚ,
ਹੂੰ। ਹੂੰ।
ਸਾਢੇ ਚਾਰ ਹਜ਼ਾਰ ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ, ਤੇ ਉਹ ਖੋਹ ਕੇ ਤੇ ਲੈ ਗਏ ਨੇ।
ਹੂੰ।
ਦੋ ਮੁੰਡੇ ਤੁਹਾਨੂੰ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ।
ਮੋਟਰਸਾਈਕਲ
ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਇੱਧਰ ਨੂੰ ਗਏ ਜਾ ਚੌਂਕ। ਹਾਂਜੀ।
ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹੀ, ਕੰਟਰੋਲ ਰੂਮ ਤੇ ਇੰਟੀਮੇਸ਼ਨ ਦਿੱਤੀ ਹੈ ਮੈਂ।
ਹੂੰ।
ਅਸੀਂ ਭਤੀਜੀ ਦਾ ਵਿਆਹ ਆ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਸੀ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ।
ਅੱਛਾ ਜੀ।
ਇਸ ਇਕੱਲੇ ਸੀਗੇ। ਹਾਂ।
ਨਾਮ ਜੋਬਨਦੀਪ ਸਿੰਘ ਆ, ਅ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ, ਫੋਨ ਸੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ। ਹਾਂਜੀ, ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ। ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ। ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ, ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ। ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।